ਬਸ ਵਧੀਆ ਵਾਲਾ ਹੀ ਬਸ ਵਧੀਆ ਵਾਲਾ ਹੀ ਬਸ ਵਧੀਆ ਵਾਲਾ ਹੀ ਲੈ ਗਏ ਲੈ ਗਏ ਲੈ ਗਏ ਥਾਣੇਦਾਰ ਦੀ ਵੋਟੀ ਦਾ ਵਧੀਆ ਵਾਲਾ ਪਰਸ ਖੋ ਕੇ ਲੈ ਗਏ ਜਿਸ ਸੁਣਿਆ ਜੇ ਜੋ ਇਹ ਮਹਿਲਾ ਆਪਣੇ ਖੋਏ ਗਏ ਪਰਸ ਦੀ ਜਾਣਕਾਰੀ ਦੇ ਰਹੀ ਸੀ ਵਿੱਚ ਹੀ ਨਾਲ ਖੜਾ ਰਿਸ਼ਤੇਦਾਰ ਬੋਲਿਆ ਕਿ ਪਰਸ ਵੀ ਵਧੀਆ ਵਾਲਾ ਸੀ ਯਾਨੀ ਕਿ ਸਨੇਚਰਾ ਨੇ ਮਹਿੰਗੇ ਬ੍ਰਾਂਡ ਦਾ ਪਰਸ ਵੀ ਖੋ ਲਿਆ ਇਹ ਘਟਨਾ ਗੁਰਦਾਸਪੁਰ ਦੀ ਹੈ ਜਿੱਥੇ ਕਿ ਇੱਕ ਪੁਲਿਸ ਮੁਲਾਜ਼ਮ ਦੀ ਪਤਨੀ ਦਾ ਪਤ ਸਨੇਚਰ ਖੋਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਉਹਨਾਂ ਦੇ ASI ਪਤੀ ਵੀ ਮੌਕੇ ਤੇ ਪਹੁੰਚ ਗਏ ਤੇ ਪੁਲਿਸ ਵੀ ਕਿਉਂਕਿ ਮਸਲਾ ਥਾਣੇਦਾਰ ਦੀ ਪਤਨੀ ਨਾਲ ਸਨੇਚਿੰਗ ਦਾ ਸੀ ਤੇ ਪੁਲਿਸ ਨੇ ਵੀ ਮਾਮਲੇ ਦੀ ਗੰਭੀਰਤਾ ਨਾਲ ਪੜਤਾਲ ਸ਼ੁਰੂ ਕਰ ਦਿੱਤੀ ਕਿ ਆਖਰਕਾਰ ਕੌਣ ਲੈ ਗਿਆ ਇਹਨਾਂ ਦਾ ਪਤ। ਹਾਲਾਂਕਿ ਮੌਕੇ ਤੇ ਮੌਜੂਦ ਕੁਝ ਲੋਕ ਵੀ ਉਹਦੇ ਪਿੱਛੇ ਗਏ ਸੀ ਪਰ ਉਹ ਅਗਲੇ ਚੌਂਕ ਤੇ ਜਾ ਕੇ ਅੱਖਾਂ ਤੋਂ ਉਹ ਜਲ ਹੋ ਗਿਆ। ਤੁਹਾਨੂੰ ਦਿਖਾਣੇ ਆ ਕਿ ਆਖਰਕਾਰ ਮਸਲਾ ਕੀ ਹੈ ਦਾਨਿਕ ਮੇਲ ਪੰਜਾਬੀ ਟੀਵੀ ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦਿੜਪਾੜ ਜਾਨੀ ਗੈਸ ਸੌਸ ਲਗਵਾਉਂਦੀ ਭਈ ਤੇ ਮੇਰਾ ਮੈਂ ਇਦਾਂ ਹੱਥ ਫੜਿਆ ਹੋਇਆ ਇਹ ਤੇ ਵਿੱਚੋਂ ਦੇ ਮੋਬਾਈਲ ਹੀ ਕਹਦੇ ਵੀ ਸਪੈਸੇ ਵੀ ਹੈਗੇ ਮੈਂ ਬਰਾ ਕੋ ਪਰਸੋਂ ਵਧੀਆ ਵਾਲਾ ਮਸੂਖ ਹੋ ਕੇ ਲੈ ਗਏ ਮੈਂ ਅੰਟ ਜੁਨਾ ਪਤਾ ਨਹੀਂ ਲੱਗਣ ਜਿਹੜੇ 4000 ਰੁਪਏ ਵਿੱਚ ਤੇ ਮੋਬਾਈਲ ਉਹ ਨਹੀਂ ਸੀਗੇ ਲੱਗਦੇ ਪਏ ਉਹ ਨਹੀਂ ਸੀ ਬੜੀ ਸਪੀਡ ਨਾਲ ਬੜੀ ਫਾਸਟ ਜਾਂਦੇ ਪਏ ਸੀ ਤੁਸੀਂ ਕੱਲੇ ਆੜੇ ਹਾਂਜੀ ਮੈਂ ਕੱਲੀ ਹੀ ਸੀ ਕਾਫੀ ਜਨ ਉਹਨਾਂ ਦੇ ਮਗਰ ਧੋੜੇ ਆ ਪਰ ਉਹ ਕਾਬੂ ਨਹੀਂ ਆਏ ਨਾ ਜੋ ਮਨਦੀਪ ਸਿੰਘ ਆ ਜਿਲ੍ਹਾ ਮਹਾਰਾਮਰੀ ਸਾਰੇ ਆ ਮੈਂ ਇੱਥੇ ਵਰਕਰ ਹੈਗਾ ਸਾਹਮਣੇ ਖਤਰੀ ਭਾਣ ਕੋਲ ਇੱਥੇ ਖੜਾ ਆਪਣੇ ਪਲੰਬਰ ਪਾਈ ਪਾਰਾ ਸੀ ਤੇ ਉਸੇ ਖੜਾ ਤੇ ਲੇਡੀਜ਼ ਦੀ ਮੈਂ ਚੀਕ ਸੁਣੀ ਆ ਮੈਂ ਤਾਂ ਕਿਹਾ ਕਿ ਸ਼ਾਇਦ ਐਕਸੀਡੈਂਟ ਹੋ ਗਿਆ ਹੈ ਉਹਨਾਂ ਦਾ ਦੁਪੱਟਾ ਵਗੈਰਾ نیچے ਡਿੱਗਾ ਸੀ ਅਸੀਂ ਭੱਜੇ ਆਏ ਆ ਫਿਰ ਉਹਨਾਂ ਨੂੰ ਪੁੱਛਿਆ ਕੀ ਗੱਲ ਹੋਈ ਆ ਉਹਨਾਂ ਨੇ ਦੱਸਿਆ ਵੀ ਕੁਝ ਦੋ ਮੁੰਡੇ ਆਏ ਆ ਸਪਲੈਂਟਰ ਮੋਟਰਸਾਈਕਲ ਤੇ ਮੇਰਾ ਪਰਸ ਖੋ ਕੇ ਲੈ ਗਏ ਆ ਫੋਨ ਹੀ ਵਿੱਚ ਤੇ ਕੁਝ ਉਹਨਾਂ ਦਾ ਕੈਸ਼ ਹੀ ਹਾਂਜੀ ਤੇ ਫਿਲਹਾਲ ਉਹਨਾਂ ਉਹਨਾਂ ਕੋਲ ਫੋਨ ਵੀ ਨਹੀਂ ਹੈਗਾ ਕਿਸੇ ਦਾ ਫੋਨ ਲਾਇਆ ਗਿਆ ਉਹਨਾਂ ਘਰ ਕਾਲ ਕੀਤੀ ਤੇ ਹੁਣ ਉਹਨਾਂ ਦੇ ਘਰ ਦੇ ਪਹੁੰਚੇ ਹਾਂ ਜੀ ਦੱਸਿਆ ਇੱਥੇ ਮੁੰਡੇ ਰੁਕੇ ਸੀ ਬਾਈਕ ਵਾਲੇ ਉਹਨਾਂ ਨੂੰ ਦੱਸਿਆ ਗਏ ਹੈਗੇ ਆ ਉਹ ਕਹਿੰਦੇ ਵੀ ਉੱਥੋਂ ਜਾ ਚੌਂਕ ਤੋਂ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਚਲੇ ਗਏ ਮੈਂ ਨਹੀਂ ਵੇਖਿਆ ਮੈਂ ਸਿੱਧੇ ਉਹਨਾਂ ਲੇਡੀਜ਼ ਦੀ ਆਵਾਜ਼ ਸੁਣੀ ਆ ਆਵਾਜ਼ ਸੁਣ ਕੇ ਮੈਂ ਸਿੱਧਾ ਲੇਡੀਜ਼ ਵਾਲੇ ਗਿਆ ਮੈਨੂੰ ਮੋਟਰਸਾਈਕਲ ਵਾਲੇ ਧਿਆਨ ਹੀ ਨਹੀਂ ਮੈਂ ਮੈਂ ਕਿਹਾ ਸ਼ਾਇਦ ਐਕਸੀਡੈਂਟ ਵਗੈਰਾ ਹੈਗਾ ਦਾ ਕੋਈ ਮੈਂ ਸਿੱਧਾ ਉਧਰ ਨੂੰ ਗਿਆ ਵਿਜੇ ਕੁਮਾਰਾ ਮੇਰਾ ਨਾਮ ਐਸ.ਆਈ.ਐਮ. ਹਾਂ ਇੱਥੇ ਪੋਸਟਡ ਹਾਂ ਐਡੀਸ਼ਨਲ ਸ਼ਰਮ ਜੱਜ ਸਾਹਬ ਦੇ ਕੋਰਟ ਚ ਨੇ ਅ ਤੇ ਉਧਰੋਂ ਸਮਾਨ ਲੈ ਕੇ ਆ ਰਹੇ ਆਪਣੇ ਪੈਦਲ ਹੀ ਤੇ ਪਰਸ ਸੀਗਾ ਇਹਨਾਂ ਦੇ ਹੱਥ ਵਿੱਚ ਕੁਝ ਨਕਦੀ ਉਹਦੇ ਵਿੱਚ 4.500 ਰੁਪਇਆ ਹੋਰ ਕੀ ਸੀ ਉਹਦੇ 'ਚ 4.500 ਜਰਮ ਬਾਈ ਤੇ ਨਾਲ ਮੋਬਾਈਲ ਫੋਨ ਸੀ ਇਹਨਾਂ ਦਾ ਤੇ ਉਹ ਖੋ ਕੇ ਤੇ ਲੈ ਗਏ ਨੇ ਦੋ ਮੁੰਨੇ ਤੁਹਾਨੂੰ ਦੱਸ ਰਹੇ ਨੇ ਮੁੰਡਾ ਮੁੰਡੇ ਆਪਣੇ ਹੈਗੇ ਮੁੰਲੇ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ ਤੇ ਮੂੰਹ ਬਣੇ ਸੀ ਉਹਨਾਂ ਨੇ ਉਧਰੋਂ ਜਹਾਜ਼ ਚੌਂਗ ਤੋਂ ਹੁਣ ਮਨ ਚੌਂਗ ਤੋਂ ਇਧਰੋਂ ਆਏ ਤੇ ਜਹਾਜ਼ ਚੌਂਗ ਨੂੰ ਗਏ ਮੈਂ ਤੇ ਅਜੇ ਸਿਰਫ ਸੁਣ ਕੇ ਅਜੇ ਮੌਕੇ ਤੇ ਆਇਆ ਹਾਂ ਕੰਟਰੋਲ ਰੂਮ ਤੇ ਇਨਫਰਮੇਸ਼ਨ ਦਿੱਤੀ ਹੈ ਮੈਂ ਅਸੀਂ ਭਤੀਜੀ ਦਾ ਵਿਆਹ ਆ अच्छा जी ਤੇ ਉਹਦਾ ਕੋਈ ਆਪਣਾ ਜਿਹੜਾ ਸਮਾਨਸਮਨ ਕੋਈ ਲੈਣਾ ਸੀ ਇਹਨਾਂ ਨੇ ਮੜਾ ਮੋਟਾ ਉਹ ਲੈਣ ਗਏ ਸੀ ਬਜਾ ਇਸ ਕੱਲੇ ਸੀਗੇ ਹਾਂ